ਸਿੱਧੂ ਤੇ ਬ- ਅਹ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਨੂੰ ਲੈ ਕੇ ਕੰਟਰੋਵਰਸੀ ਬਹੁਤ ਚੱਲਦੀ ਰਹੀ ਹੈ ਪਹਿਲਾਂ।
ਹਾਂਜੀ, ਬਹੁਤ ਚੱਲੀ।
ਤੁਸੀਂ ਬੱਬੂ ਮਾਨ ਦੇ ਕਰੀਬ ਵੀ ਰਹੇ ਹੋ।
ਜੀ ਜੀ।
ਕਦੇ ਬੱਬੂ ਮਾਨ ਨੇ ਆਪਣੇ ਮੀਂਹ- ਮੂੰਹੋਂ ਆਪਣੇ ਮੂੰਹੋਂ ਸਿੱਧੂ ਬਾਰੇ ਕੁਝ ਕਿਹਾ?
ਨਹੀਂ, ਕਦੀ ਵੀ ਨਹੀਂ, ਕਦੀ ਮੈਂ ਨਹੀਂ ਸੁਣਿਆ। ਬੈਠੇ ਕੈਨੇਡਾ ਵੀ ਬੈਠੇ ਰਹੇ ਆ, ਆਮ ਸਿੰਗਰਾਂ ਦਾ, ਸਿੰਗਰਾਂ ਕੋਲ ਸਿੰਗਰਾਂ ਦੀਆਂ ਗੱਲਾਂ ਹੋਣੀਆਂ ਜਾਂ ਕੋਈ ਹੋਰ ਮੁੱਦਾ ਜਿਹੜਾ ਪੰਜਾਬ ਦਾ ਚੱਲਦਾ, ਤੇ ਕਦੀ ਉਹਨੇ ਉਹਦੇ ਮੂੰਹੋਂ ਮੈਂ ਨਹੀਂ ਸੁਣਿਆ, ਕਦੀ ਵੀ ਜ਼ਿਕਰ ਹੀ ਨਹੀਂ ਹੋਇਆ।
ਹੂੰ।
ਜੇ ਕਿਤੇ ਗੱਲ ਹੋਈ ਤਾਂ ਚੰਗੀ ਹੋਈ ਹੋ। ਸਟੇਜ ਤੇ ਉਹਨੇ ਬਹੁਤ ਵਧੀਆ ਬੋਲਿਆ ਸੀ।
ਕੀ ਬੋਲਿਆ ਸੀ?
ਬਈ ਕੋਈ ਇਦਾਂ ਦੀ ਵੀ ਲੋਕ ਬਣਾ ਦਿੰਦੇ ਗੱਲਾਂ, ਉਹਦਾ ਕੋਈ ਹੈ ਨਹੀਂ ਸੀ ਲੈਣ ਦੇ।
ਹੂੰ। ਕੋਈ ਉਹਨੂੰ ਸਿੱਧੂ ਨੂੰ ਮੂਸੇਵਾਲਾ?
ਨਹੀਂ ਹੈ ਨਹੀਂ ਸੀ ਗੱਲ ਕੋਈ ਵਰਬਲੀ ਤਾਂ ਉਹਨਾਂ ਦੀ ਗੱਲ ਹੋਈ ਨਹੀਂ, ਉਹ ਤਾਂ ਫੇਸਬੁੱਕ ਆ ਕੀ ਹੁੰਦਾ ਜਿਹੜਾ ਸੋਸ਼ਲ ਮੀਡੀਆ ਤੇ ਸੀ।
ਹੂੰ।
ਹਾਂਜੀ।
ਉਹ ਇੱਕ ਗਾਣਾ ਹੈ ਨਾ ਵੀ ਉਹ ਸਿੱਧੂ ਮੂਸੇਵਾਲੇ ਦਾ ਗੀਤ ਵੀ ਸੀ, ਉਹਦੇ ਵਿੱਚ ਇੱਕ ਲਾਈਨ ਵੀ ਸੀ, ਜੁੰਡੇ ਜੇ ਖਿਲਾਰੇ ਗਈ ਫਿਰਦੇ ਮੈਂਟਲੀ ਹਿਲਾ ਤੇ ਮਿੱਠੀਏ। ਉਹ ਲੋਕਾਂ ਨੇ ਬੱਬੂ ਮਾਨ ਨਾਲ ਜੋੜ ਲਿਆ ਸੀਗਾ।
ਹਾਂਜੀ, ਉਹ ਇਹ- ਦੇਖੋ ਕੰਟਰੋਵਰਸੀ ਤਾਂ ਇਹ 'ਚ ਕੋਈ ਦੋ ਰਾਇ ਨਹੀਂ, ਉਹਨਾਂ ਦੀ ਹੋਈ ਆ ਬਈ ਲੋਕਾਂ ਨੇ ਆਪਸ ਵਿੱਚ ਕਰ ਲਈ ਤਾਂ ਉਹ ਤੇ ਮਾਰਕਾ ਤਾਂ ਦੋਨਾਂ ਤੇ ਲੱਗਿਆ।
ਹੂੰ।
ਉਹ ਵਿਚਾਰਾ ਹੁਣ ਵਿੱਚ ਨਹੀਂ ਰਿਹਾ ਹਾਂ, ਇਹਨੇ ਤਾਂ ਸਟੇਜ ਤੇ ਵੀ ਬੋਲਿਆ ਸੀ ਵੀ ਅਸੀਂ ਇਦਾਂ ਦੇ ਨਹੀਂਗੇ।
ਦੁਨੀਆ 'ਚ ਨਹੀਂ।
ਇਸ ਵਾਰੀ ਉਹ ਤਾਂ ਤੁਸੀਂ ਸ਼ੋਅ ਕੱਢ ਕੇ ਦੇਖ ਲਿਓ ਨਾ, ਆ ਜਿਹੜਾ ਹੁਣ ਜਿਹਦੀ ਤੁਸੀਂ ਗੱਲ ਕਰਦੇ ਵੀ ਉਹਦੇ ਵਿੱਚ ਮੈਂ ਕੋਈ ਸਾਈਡ ਨਹੀਂ ਲੈ ਰਿਹਾ, ਇਹਦੇ ਵਿੱਚ ਜਿਹੜਾ ਬੰਦਾ ਗਲਤ ਆਪਾਂ ਗਲਤ ਕਹਿ ਸਕਦੇ ਹਾਂ, ਪਰ ਉਹ ਹੋਇਆ ਨਹੀਂ ਇਦਾਂ, ਕਦੀ ਸੁਣਿਆ ਨਹੀਂ ਉਹਦੇ ਮੂੰਹੋਂ ਜਾਂ ਕਿਸੇ ਨੇ ਆ ਕੇ ਦੱਸਿਆ ਹੋਵੇ।
ਇਹ ਹੂੰ।
ਜਿੱਦਾਂ ਹੁਣ ਮੈਂ ਗੱਲ ਕਰਦਾ, ਮੈਂ ਕਹਿ ਦਿਆਂ ਇਹ ਹੋਇਆ ਨਹੀਂ ਇਦਾਂ।
ਹੂੰ। ਗੱਲ ਹੈ ਵਾ ਜੇ ਚਰਚਾ ਦਾ ਕੋਈ ਵਿਸ਼ਾ ਹੁੰਦਾ ਤਾਂ ਤੁਹਾਡੇ ਤੁਸੀਂ ਤਾਂ ਦੋਸਤ ਹੋ, ਤੁਹਾਡੇ ਨਾਲ ਤਾਂ ਗੱਲ ਹੋ, ਤੁਹਾਡੇ ਨਾਲ ਤਾਂ ਜੈਲਸ ਪਤਾ ਲੱਗ ਹੀ ਜਾਣੀ।
ਆ ਆ ਜਾਣਾ ਸੀ, ਪਤਾ ਲੱਗ ਜਾਣਾ ਆ, ਪਤ ਪਤਾ ਲੱਗ ਜਾਣਾ ਸੀ ਵੀ ਜੇ ਉਹਦਾ ਕੋਈ ਦੇਣ ਲੈਣ ਹੁੰਦਾ।
ਹੂੰ। ਤੁਹਾਡੀ ਇਹ ਵੀ ਵੀ ਕੋਲੈਬ ਦੀਆਂ ਵੀ ਗੱਲਾਂ ਹੋਈਆਂ ਸੀ ਸਿੱਧੂ ਨਾਲ।
ਹਾਂ, ਉਹ ਤਾਂ ਮੈਂ ਆਪਣੇ ਇਹ ਅਮਨ ਹੇਰ ਨੇ ਗੀਤ ਕੀਤਾ ਸੀ ਉਹ ਗੋਪੀ ਸੰਧੂ ਵਾਲਾ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ, ਤੇ ਉਹ ਬੱਬੂ ਆਪਣੇ ਦੇ ਸਿੱਧੂ ਦਾ ਉਦੋਂ ਈਪੀ ਰੈਡੀ ਸੀ, ਤੇ ਉਹ ਮੈਨੂੰ ਇੰਨਾ ਪਤਾ ਨਹੀਂ ਸੀਗਾ ਵੀ ਉਹਨੇ, ਕਿਉਂਕਿ ਮੈਂ ਆਪਣੇ ਕੰਮ 'ਚ ਮਸਤ ਰਹਿਣਾ, ਮੈਨੂੰ ਇਹ ਪਤਾ ਲੱਗ ਗਿਆ ਜਿੱਦਣ ਗੱਲ ਛਿੜੀ ਬਈ ਉਹਦੀ ਈਪੀ ਤਿਆਰ ਆ।
ਹੂੰ ਹੂੰ। ਖੁੱਤੀ ਪਾਉਣ ਨੂੰ। ਓਕੇ। ਹੂੰ। ਹੂੰ।
ਅਮਨ ਨੇ ਮਿਊਜ਼ਿਕ ਕੀਤਾ ਸੀ ਤੇ ਫਿਰ ਕਾਫੀ ਜਿਹੜੇ ਯਾਰ ਦੋਸਤ ਸੀ, ਕਿਉਂਕਿ ਸਿੱਧੂ ਉਸ ਟਾਈਮ ਮੈਂ ਤਾਂ ਹਾਲੇ ਕਮ ਬੈਕ ਕਰਨਾ ਸੀ ਨਾ, ਉਹ ਹੁਣ ਪੂਰਾ ਪੀਕ ਤੇ ਸੀਗਾ ਬੰਦਾ, ਕਿਉਂਕਿ ਮੈਂ ਤਾਂ ਸੱਤ ਅੱਠ ਸਾਲ ਆਫ ਸੀ।
ਹੂੰ ਹੂੰ। ਹੂੰ ਹੂੰ। ਹੂੰ। ਹੂੰ।
ਤੇ ਉਹ ਫਿਰ ਸਾਰੇ ਕਹਿੰਦੇ ਵੀ ਜਦੋਂ ਮਾੜੀ ਜਿਹੀ ਗੱਲ ਛਿੜੀ ਵੀ ਇਹ ਬੱਬੂ ਆਪਣੇ ਦੇ ਸਿੱਧੂ ਦੇ ਚੈਨਲ ਤੇ ਆਪਾਂ ਗੀਤ ਕਰੀਏ, ਤੇ ਉਹ ਫਿਰ ਮੇਰੇ ਨਾਲ ਆਸਟ੍ਰੇਲੀਆ ਗਏ ਸੀ, ਉੱਥੋਂ ਗੱਲ ਵੀ ਹੁੰਦੀ ਰਹੀ ਅਮਨ ਜਦੋਂ ਅਮਨ ਦੇ ਨਾਲ ਗਿਆ ਸੀਗਾ ਸਿੱਧੂ ਦੇ ਆਸਟ੍ਰੇਲੀਆ ਦੇ ਸ਼ੋਆਂ ਤੇ, ਤੇ ਉੱਥੋਂ ਨਿਆਣਿਆਂ ਨਾਲ ਵੀ, ਏਕਮ ਹੋਣਾ ਨਾਲ ਵੀ ਗੱਲ ਹੁੰਦੀ ਰਹੀ ਸਿੱਧੂ ਦੀ।
ਹੂੰ। ਹੂੰ ਹੂੰ, ਬਿਲਕੁਲ। ਹੂੰ। ਓਕੇ, ਏਕਮ ਤੇ ਸਿੱਧੂ ਦੀ ਆਪਸ 'ਚ ਗੱਲ ਹੂੰ।
ਆ ਜਦੋਂ ਕਰਨੀ, ਹਾਂ ਹਾਂ ਹੁੰਦੀ ਰਹੀ। ਉਹ ਹੈਲੋ ਹਾਏ ਵੀ ਜਿੱਦਾਂ ਵੀ ਉਹਨਾਂ ਨਿਆਣੇ ਜਾਣਨਾ ਚਾਹੁੰਦੇ, ਉਹ ਫੈਨ ਨਹੀਂ ਸੀ ਉਹਦੇ ਉਸ ਟਾਈਮ ਤਾਂ, ਸਿੱਧੂ ਸਿੱਧੂ ਹੋਈ ਪਈ ਸੀ।
ਹੂੰ।
ਤੇ ਆਹੋ, ਉਹ ਸਾਰੇ ਜਿਹੜੇ ਨਵੇਂ ਮੁੰਡੇ ਆਉਂਦੇ ਸਾਰੇ ਗੀਤ ਸੁਣਦੇ ਆ।
ਏਕਮ ਵੀ ਪੂਰਾ ਫੈਨ। ਮੇਨ ਗੱਲ ਹੈ ਨਵੇਂ ਮੁੰਡਿਆਂ 'ਚ ਉਹਦਾ ਕਰੇਜ਼ ਵੀ ਹੈ।
ਆਹ ਨਵੇਂ ਮੁੰਡਿਆਂ 'ਚ ਉਹਦਾ ਕਰੇਜ, ਕਰਨ ਦਾ ਵੀ ਕਰੇਜ ਪੂਰਾ।
ਹੂੰ ਹੂੰ।
ਪਰ ਉਹ ਜਿੱਦਾਂ ਕਰਨ ਉੱਥੇ ਸੀ ਤਾਂ ਮਿਲ ਪੈਂਦੇ ਸੀ ਨਿਆਣਿਆਂ ਨੂੰ, ਇਹ ਮਿਲਣ ਗਏ ਇੱਕ ਦੋ ਵਾਰੀ, ਤੇ ਉੱਥੇ ਅਮਨ ਸੀ।
ਹਾਂ, ਆਰਾਮ। ਹੂੰ।
ਤੇ ਚਲੋ ਜੇ ਹੁਣ ਬੱਚੇ ਚਾਹੁੰਦੇ ਆ, ਮੈਂ ਉਸ ਫੀਲਡ 'ਚ ਸੀਗਾ ਤੇ ਉਹ ਉਹਨਾਂ ਨੂੰ ਐਕਸਾਈਟਮੈਂਟ ਸੀ, ਪਰ ਉਹ ਫਿਰ ਅਮਨ ਉਹਨਾਂ ਸਾਂਝੀਆਂ ਗੱਲਾਂ ਕਰਦਾ ਰਹਿੰਦਾ ਸੀ, ਕਿਉਂਕਿ ਮੇਨ ਸਿੰਗਰ ਤਾਂ ਮੈਂ ਹੀ ਸੀ ਅਮਨ ਦਾ, ਜਿਹੜਾ ਅੱਜ ਅੱਜ ਤੱਕ ਉਹਦੇ ਨਾਲ ਆ।
ਹੂੰ। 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 ਹੂੰ।
ਬਾਕੀ ਕੋਈ ਆਏ ਚਾਰ ਗੀਤ ਕਰਾ ਗਏ, ਪੰਜ ਕਰਾ ਗਏ, ਬਾਕੀ ਲੰਬੀ ਰੇਸ ਦਾ ਘੋੜਾ ਤਾਂ ਮੈਂ ਹੀ ਆ ਤੇ ਮੇਰੇ ਲਈ ਉਹ ਆ।
<laughs>
ਉਹ ਫਿਰ ਜਦੋਂ ਸਾਡਾ ਇੱਕ ਲਿੰਕ ਬਣਿਆ ਰਿਹਾ ਤੇ ਉਹ ਫਿਰ ਸਾਰੇ ਕਹਿੰਦੇ, ਫਿਰ ਇਹਦੀ ਈਪੀ ਰਿਲੀਜ਼ ਹੋਣੀ ਸੀ, ਉਹਨਾਂ ਦਾ ਕੋਈ ਸਕੇਜੂਲ ਸੀ ਵੀ ਅਸੀਂ ਪੰਜ ਦਿਨ ਬਾਅਦ ਖਾਨੀ ਦਸ ਦਿਨ ਬਾਅਦ ਇੱਕ ਗੀਤ ਛੱਡੀ ਜਾਣ।
ਹੂੰ।
ਉਹਨੇ ਤੀਹ ਗੀਤ ਰਿਕਾਰਡ ਕੀਤੇ ਸੀ, ਸ਼ਾਇਦ ਤੁਹਾਡੇ ਨੋਟਿਸ ਵਿੱਚ ਹੋਵੇ।
ਕਿੰਨੇ?
ਇੱਕ ਈਪੀ ਇੱਕ ਆਈ ਸੀ ਬਹੁਤ ਵੱਡੀ,
ਹਾਂ, ਸਿੱਧੂ ਦੀ ਉਹ ਪੂਰੇ ਦੋ ਮਹੀਨੇ ਚੱਲਦੀ ਰਹੀ ਸੀ ਉਹ।
ਹਾਂ।
ਹਰ ਦੋ ਦਿਨ ਬਾਅਦ ਗੀਤ, ਹਰ ਦੇ ਹਰ ਇੱਕ ਦਿਨ ਬਾਅਦ ਗੀਤ।
ਪਰ ਉਹ ਹਾਂ ਯਾਰ ਇੱਕ ਦਿਨ ਖਾਨੀ ਪੰਜ ਦਿਨ ਬਾਅਦ, I think so.
ਨਹੀਂ ਨਹੀਂ, ਹਰ ਇੱਕ ਦਿਨ ਬਾਅਦ ਦੋ ਮਹੀਨੇ ਲਗਾਤਾਰ ਗੀਤ ਆ ਰਹੇ।
ਹਾਂ
ਮੈਂ ਉਦੋਂ ਅ, ਪਿਛਲੇ ਚੈਨਲ 'ਚ ਕੰਮ ਕਰਦਾ ਸੀ ਤੇ ਅ, ਅ, ਤੇ ਉਹ ਜਦੋਂ ਉਹਦਾ ਗੀਤ ਆਣਾ ਸਵੇਰੇ ਸਵੇਰੇ ਮੁੰਡਿਆਂ ਨੇ ਲਾ ਕੇ ਬੈਠੇ ਹੋਣਾ ਮੈਨੂੰ ਆਏ।
ਜੀ, ਉਹ ਹਾਲੇ ਪੰਜ ਕੁ ਹਾਲੇ ਗੀਤ ਉਹਦੇ ਰਿਲੀਜ਼ ਹੋਏ ਸੀ ਉਹ 'ਚੋਂ।
ਹੂੰ।
ਉਦੋਂ ਫਿਰ ਸਾਡਾ ਗੀਤ ਤਿਆਰ ਹੋ ਚੁੱਕਾ ਸੀ, ਤਾਂ ਉਹ ਆਪਾਂ ਸੋਚਦੇ ਸੀ, ਆਪਾਂ ਕਾਲ ਵੀ ਕੀਤੀ।
ਹੂੰ।
ਉਦੋਂ ਇਹਨਾਂ ਦਾ ਮੁੰਡਾ ਸੈਂਡੀ ਹੁੰਦਾ ਸੀਗਾ, ਉਹ ਹੁਣ ਇੰਗਲੈਂਡ ਆ, ਤੇ I think so ਉਹਦੇ ਡੈਡ ਨਾਲ ਵੀ ਗੱਲ ਹੋਈ, ਫਿਰ ਉਹਨਾਂ ਵੱਲੋਂ ਨਾ ਨਹੀਂ ਸੀ ਕੋਈ।
ਹੂੰ।
ਫਿਰ ਮੈਂ ਹੀ ਸੋਚਿਆ, ਮੈਂ ਕਿਹਾ ਯਾਰ ਉਹਦਾ ਕੰਮ ਆ ਹੁਣ ਚੱਲ ਰਿਹਾ ਤੇ ਆਪਾਂ ਬਾਅਦ ਚ ਕਰ ਲਵਾਂਗੇ ਹੋਰ ਗੀਤ, ਇਹ ਇਕੱਲਾ ਹੀ ਕਰ ਦਿੰਨੇ।
ਹੂੰ।
ਪਹਿਲਾਂ ਐਕਸਾਈਟਮੈਂਟ ਸਾਡੀ ਟੀਮ ਨੂੰ ਸਾਰਿਆਂ ਨੂੰ, ਅਮਨ ਵੀ ਤੇ ਚਾਹੁੰਦੇ ਸੀਗੇ ਵੀ ਉਹਦੇ ਨਾਲ ਗੀਤ ਹੋ ਜਾਵੇ ਉਸ ਚੈਨਲ ਤੇ, ਵੀ ਦੁਬਾਰਾ ਕਮ ਬੈਕ ਕਰਨਾ, ਵੀ ਉਹ ਸਮਾਂ ਉਹਦਾ ਚੱਲ ਰਿਹਾ ਸੀ ਨੋ ਡਾਊਟ।
ਹੂੰ। ਹੂੰ।
ਤੇ ਉਹਦੇ ਵਿੱਚ ਫਿਰ ਫਿਰ ਮੈਂ ਸੋਚਿਆ, ਮੈਂ ਕਿਹਾ ਹੁਣ ਉਹ ਆਪਣੇ ਗੀਤਾਂ ਤੇ ਜ਼ੋਰ ਲਾਊ ਕਿ ਮੇਰੇ ਤੇ ਲਾਊ? ਕੱਲ੍ਹ ਨੂੰ ਮੈਂ ਕਹੂੰ ਯਾਰ ਮੇਰਾ ਗੀਤ ਨਹੀਂ ਐ ਕੀਤਾ ਜਾਂ ਉਹ ਕੀਤਾ ਨਾ।
ਹਾਂ ਉਹ ਹੂੰ ਹੂੰ।
ਉਹ ਫਿਰ ਜਦੋਂ ਆਪਾਂ ਗੀਤ ਕੀਤਾ ਫਲੱਡ ਬੈਕ, ਉਹ ਬਾਬੇ ਦੀ ਕਿਰਪਾ ਹੋ ਗਈ।
ਹੂੰ।
ਉਹ ਨਵੀਂ ਕੰਪਨੀ, ਆਪਣੇ ਮਿੱਤਰ ਸੀਗੇ ਉਹਨਾਂ ਨੇ, ਓਂਕਾਰ ਹੋਣੀ ਆਪਣੇ ਵੀਰ ਸੀਗੇ ਉੱਥੇ ਸਰੀ 'ਚ, ਉਹ ਕਹਿੰਦੇ ਭਾਜੀ ਆਪਾਂ ਕਰਦੇ ਹਾਂ, ਤੇ ਉਹਨਾਂ ਨੇ ਗੀਤ ਕੀਤਾ ਤੇ ਬਹੁਤ ਜਿੰਦਾਬਾਦ ਹੋ ਗਿਆ।
ਹੂੰ।
ਤੁਸੀਂ ਸੁਣਿਆ ਹੀ ਹੈ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ।
ਹਾਂ, ਨਹੀਂ।
ਉਹ ਫਿਰ ਮੇਰਾ ਮੰਨਣਾ ਇਹ ਸੀ ਵੀ ਜੇ ਇਹਨੇ ਆਪਣਾ ਗੀਤ ਨੇ ਕੰਮ ਨਾ ਕੀਤਾ, ਫੇਰ ਸਿੱਧੂ ਜਦੋਂ ਆਪਣੀ ਈਪੀ ਕਰ ਲੂ, ਬਾਅਦ ਚ ਕਰ ਲਾਂਗੇ ਨਵਾਂ ਗੀਤ।
ਹੂੰ ਹੂੰ ਹੂੰ।
ਲੈ ਆਹ ਚੱਕਰ ਸੀਗਾ ਜੀ।
ਮੈਂ ਵੈਸੇ ਤੁਹਾਡਾ ਗੀਤ ਸਰਚ ਕਰ ਰਿਹਾ, ਮੇਰੇ ਦਿਮਾਗ 'ਚ ਨਾ ਥੋੜ੍ਹੀ ਦੇਰ ਇੱਕ ਮਿੰਟ ਰੁਕਣਾ ਪਏਗਾ, ਕਿਉਂਕਿ ਮੈਨੂੰ ਗੀਤ ਤਾਂ ਯਾਦ ਹੈ ਪਰ ਇੱਕ ਤਸਵੀਰ ਵੀ ਯਾਦ ਆਉਂਦੀ ਪਈ ਹੈ ਮੈਨੂੰ।
ਦੇਖਿਓ ਤਾਂ ਕਿਹੜਾ ਜੀ।
ਨਹੀਂ ਨਹੀਂ, ਇਹੀ ਹੈ। ਮੈਂ ਸਵਾਲ ਗਲਤ ਨਾ ਹੋਵੇ ਮੈਂ ਤਾਂ ਸਰਚ ਕਰਦਾ, ਵੈਸੇ ਸਵਾਲ ਮੈਨੂੰ ਪ- ਇਹ ਸਹੀ ਹੈ। ਹੂੰ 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 ਇਸ ਤੋਂ ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀਗਾ। ਇਹ ਤਾਂ ਚਲੋ ਤੁਹਾਡਾ ਕਮਬੈਕ ਤੁਸੀਂ ਕਹਿ ਰਹੇ ਹੋ, ਜਿਹਦੇ ਤੁਸੀਂ ਅਹ, ਸਵਾਲ ਨੂੰ ਪੁੱਛ ਹੀ ਲੈਂਦਾ, ਕੇਸ ਪਿੱਛੇ ਬੰਨੇ ਹੋਏ ਸੀਗੇ।
ਹਾਂ ਹਾਂ, ਉਹ ਉਹ ਗੀਤ ਪਹਿਲਾਂ ਕੀਤਾ ਪਿਆ ਸੀ, ਉਹ ਕੀਤਾ ਰਿਲੀਜ਼ ਉਦੋਂ ਸੀ।
ਅੱਛਾ।
ਉਹ ਜਦੋਂ ਕਿ ਟਰਾਈ ਕਰਦੇ ਸੀ ਉਦੋਂ ਇਕੱਠੇ ਹੋ ਗਏ ਨਾ ਗੀਤ,
ਹੂੰ, ਆ ਦੋਨੋਂ ਇਕੱਠੇ ਜੇ ਆਏ ਸੀ।
ਆ ਇਕੱਠੇ ਜੇ ਆ ਗਏ। ਉਹ ਪਹਿਲਾਂ ਇਹ ਇਹ ਉਹ ਰਿਲੀਜ਼ ਹੋ ਗਿਆ ਸੀ।
ਹਾਂ।
ਹਾਂ ਤੁਸੀਂ ਸਹੀ ਆ।
ਹੂੰ ਹੂੰ
ਉਹ ਉਹ ਵੀ ਚੰਗਾ ਵਰਕ ਕੀਤਾ ਉਹਨੇ ਗੀਤ ਨੇ।
ਹੂੰ ਉਹ ਕੀ ਗੀਤ ਦਾ ਨਾਂ ਕੀ ਸੀ ਜਿਹੜੇ ਜਿਹੜੇ ਤੁਸੀਂ ਕੇਸ ਬੰਨੇ ਹੋਏ ਸੀ?
ਕਿਹੜਾ ਜੀ? ਹਾਂ, ਉਹ ਇੱਕ ਤਾਂ ਹੁਣ ਆਇਆ ਵਾਰਨਿੰਗ, ਇੱਕ ਉਦੋਂ ਹੀ ਉਹ ਇੱਕ ਗੀਤ ਹੋਰ ਕੀਤਾ ਸੀ।
ਹੂੰ ਹੂੰ। ਮੈਂ ਤਾਂ ਪੁੱਛਦਾ ਪਿਆ, ਰਾਮ ਰਹੀਮ ਨੂੰ ਪਰੋਲ ਮਿਲ ਗਈ ਹੈ।
ਉਹ ਆ ਉਦੋਂ ਕਿਸੇ ਨੇ ਨਾ ਸ਼ਰਾਰਤ ਕੀਤੀ ਤੇ ਫਿਰ ਮੈਂ ਵੀ ਸ਼ਰਾਰਤ ਕਰ ਦਿੱਤੀ।
ਹੂੰ।
ਉਹ ਕਹਿੰਦੇ ਜੀ ਪਿਤਾ ਜੀ, ਮੈਂ ਕਿਹਾ ਵੀ ਇੱਕ ਹਨੀਪ੍ਰੀਤ ਵੀ ਭੇਜੋ। ਉਹ ਜਿਹੜੇ ਜਿਹੜੇ ਪਿਤਾ ਜੀ ਕਹਿੰਦੇ, ਮੈਂ ਕਿਹਾ ਉਹ ਫਿਰ ਜਵਾਬ ਤਾਂ ਦੇਣਾ ਬਣਦਾ ਜੀ, ਐਵੇਂ ਗਲਤ ਆ ਚਾਹੇ ਸਹੀ ਆ। ਉਦੋਂ ਦੀ ਇਹ ਗੱਲ ਹੋਈ ਸੀ।
ਚਲੋ ਹਾਸਾ ਮਜ਼ਾਕ ਤਾਂ ਬਾਅਦ ਚੋਂ, ਪਰ ਤੁਹਾਨੂੰ ਲੱਗਦਾ ਵੀ ਇਹੋ ਜਿਹੇ ਜਵਾਬ ਦੇਣੇ ਚੰਗੇ ਆ? ਤੁਹਾਡੇ ਆਪਣੇ ਇੰਨੇ ਵੱਡੇ ਵੱਡੇ ਬੱਚੇ ਹੋ ਗਏ, ਵਿਆਹੇ ਹੋਏ ਹੋ ਤੁਸੀਂ, ਚੰਗੇ ਭਲੇ ਹੋ।
ਨਹੀਂ
ਬੜੇ ਘੱਟ ਸਿੰਗਰ ਹੁੰਦੇ ਜਿਹੜੇ ਫੈਮਲੀਆਂ ਨਾਲ ਰਹਿੰਦੇ ਆ।
ਹਾਂ, ਤੁਸੀਂ ਹੁਣ ਮੈਨੂੰ ਲੱਗੇ ਫਸਾਉਣ, ਪਰ ਗੱਲ ਇਹ ਆ ਉਦੋਂ ਫਿਰ ਕਿ ਐਵੇਂ ਕੋਈ ਤੁਹਾਨੂੰ ਛੇੜੇ, ਫਿਰ ਨਿਆਣਿਆਂ ਨੂੰ ਮੈਂ ਤਾਂ ਹੀ ਦੱਸੂ ਵੀ ਹਿੱਕ ਥਾਪੜ ਕੇ ਖੜਨਾ ਮੂਹਰੇ, ਜੇ ਜਿੱਦਾਂ ਦਾ ਅਗਲਾ ਕੁਐਸਚਨ ਕਰਦਾ।
ਹੂੰ। ਨਿਆਣਿਆਂ ਨੂੰ ਐ ਥੋੜੀ ਨਾ ਦੱਸੋਗੇ ਵੀ ਹਾਂ ਵੀ ਹਨੀਪ੍ਰੀਤ ਬੁਲਾਉਂਦਾ ਪਿਆ ਮੈਂ।
ਨਹੀਂ, ਮੈਂ ਉਹਨਾਂ ਨੂੰ ਕਿਹਾ ਜਿਹਨੇ ਮੈਨੂੰ ਕੁਐਸਚਨ ਕੀਤਾ ਵੀ ਉਹਨੂੰ ਮੈਂ ਕਿਹਾ ਫਿਰ ਭੇਜ ਦਿਓ ਵੀ ਜੇ ਤੁਹਾਨੂੰ ਮੈਂ ਪਿਤਾ ਜੀ ਲੱਗਦਾ।
ਹੂੰ ਹੂੰ ਹੂੰ
ਤੇ ਹਾਂਜੀ, ਆਹ ਇਦਾਂ ਦੀ ਗੱਲਬਾਤ ਸ਼ੁਕਲ ਮੇਲੇ ਦੀ ਹੋ ਜਾਂਦੀ।
ਹੂੰ ਹੂੰ ਬਟ ਉਹ ਜ਼ਿੰਦਗੀ ਵਧੀਆ ਸੀ।
ਹਾਂਜੀ, ਜਿੰਦਾਬਾਦ ਸੀਗਾ,
ਮੈਂ ਸਵਾਲ ਪੁੱਛਾਂ ਨਾ ਪੁੱਛਾਂ ਉਸ ਤੇ, ਕਿਉਂਕਿ ਤੁਹਾਡੇ ਨਾਲ ਉਸ ਚੀਜ਼ ਤੇ ਬਹੁਤ ਸਵਾਲ ਹੋ ਗਏ, ਪਰ ਪਰਸਨਲੀ ਵੀ ਜਦੋਂ ਤੁਸੀਂ ਸਿੱਖੀ ਸਰੂਪ ਚ ਆਏ ਸੀ ਮੈਨੂੰ ਵੀ ਬੜਾ ਚੰਗਾ ਲੱਗਿਆ ਸੀ।
ਸਾਰਿਆਂ ਨੂੰ ਚੰਗਾ ਲੱਗਾ ਸੀ।
ਪਰ ਜਦੋਂ ਤੁਸੀਂ ਕੇਸ ਕਟਾਏ ਸੀ, ਕੱਢੀਆਂ ਮੈਂ ਵੀ ਗਾਲਾਂ ਹੀ ਸੀ।
ਹਾਂ ਨਹੀਂ, ਆਈ ਐਕਸੈਪਟ it ਵੀ ਮੈਂ ਇਹ ਮੰਨਦਾ ਸੀ, ਪਰ ਉਹਦਾ ਰੀਜਨ ਵੀ ਦੇਖੋ, ਬੇਸ ਵੀ ਦੇਖੋ ਨਾ। ਉਦੋਂ ਤੁਸੀਂ ਵੀ ਹਾਲ ਚਾਲ ਨਹੀਂ ਪੁੱਛਿਆ ਵੀ ਤੁਹਾਡੇ ਕੋਈ ਨਹੀਂ ਬਰੀ ਨਹੀਂ, ਫੇਰ ਤਾਂ ਪੱਤਰਕਾਰੀ ਕਰਕੇ ਤਾਂ ਤੁਸੀਂ ਨਹੀਂ ਪੁੱਛ ਸਕਦੇ।
ਮੈਂ ਉਦੋਂ ਪੱਤਰਕਾਰੀ ਚ ਆਇਆ ਨਹੀਂ ਸੀ। ਮੈਂ ਹੈ ਹੈ ਨਹੀਂ ਸੀ।
ਬਿਨਾਂ ਪੱਤਰਕਾਰੀ ਤੋਂ ਬੰਦਾ ਆਉਂਦਾ ਮੇਰੇ ਕੋਲ ਵੀ ਕੋਈ ਨਹੀਂ, don't worry, ਕੋਈ ਦਿਲਾਸਾ ਦੇਣ ਵਾਲਾ ਹੈ ਨਹੀਂ ਸੀ।
ਹੂੰ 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 ਮੈਨੂੰ ਪਤਾ ਹੀ ਨਹੀਂ ਸੀ ਤੁਸੀਂ ਰਹਿੰਦੇ ਕਿੱਥੇ।
ਕਿਸੇ ਨੇ ਵੀ ਨਹੀਂ ਕਿਹਾ। ਸਾਰੇ ਜਿੱਦਾਂ ਨਾ ਖੁੱਡਾਂ 'ਚ ਹੀ ਵੜ ਗਏ ਸਲਾਹ ਦੇਣ ਵਾਲੇ, ਬੁੱਧੀ ਜੀਵ ਹੋਰ ਸੁੱਧੀ ਜੀਵ ਜਿਹੜੇ ਸੀਗੇ ਉਹ ਸਭ ਖੁੱਡਾਂ ਖੱਡਾਂ 'ਚ ਵੜ ਗਏ, ਤਮਾਸ਼ਾ ਦੇਖਦੇ ਸੀ ਉਹ ਲੋਕ, ਤਮਾਸ਼ਾ ਦੇਖ।
ਹੂੰ। ਸਲਾਹ ਨਹੀਂ ਕੀਤੀ ਕਿਸੇ। ਹੂੰ
ਚਲੋ ਮੈਂ ਤੁਹਾਨੂੰ ਇਦਾਂ ਨਹੀਂ ਕਹਿੰਦਾ, ਤੁਸੀਂ ਤਾਂ ਮੈਨੂੰ ਕਿਹਾ ਬਈ ਫਰੈਂਕਲੀ ਕਿਹਾ ਵੀ ਆਪਾਂ ਵੀ ਗਾਲਾਂ ਕੱਢੀਆਂ, ਪਰ ਮਸਲਾ ਇਹ ਆ ਵੀ ਉਦੋਂ ਉਹ ਮੈਂ ਵੀ ਕਹਿੰਦਾ ਸੀ ਇਹ ਲੋਕ ਕਿੱਥੇ ਮਰ ਗਏ ਆ ਵੀ ਯਾਰ ਕਿਸੇ ਬੰਦੇ ਨੂੰ ਕੋਈ ਦਿਲਾਸਾ ਦੇਣ ਆ ਜਾਓ, ਹੋ ਸਕਦਾ ਮੈਂ ਹੀ ਗਲਤ ਹੋਵਾਂ, ਤੇ ਫਿਰ ਕੋਈ ਤਾਂ ਬੰਦਾ ਚਾਹੀਦਾ।
ਹੂੰ ਹੂੰ ਹੂੰ
ਮੈਂ ਕਿਹੜਾ ਕੋਈ ਸਾਲਾ ਈਸਾਈ ਧਰਮ ਪਰਿਵਰਤਨ ਧਰਮ ਪਰਿਵਰਤਨ ਕਰ ਲਿਆ ਵੀ ਮੈਨੂੰ ਰੋਕੋ ਤਾਂ ਸਹੀ ਆ ਕੇ ਕਿ ਮੈਂ ਸਟੈਪ ਚਲੋ। ਇਹ ਤਾਂ ਮੈਂ ਕੇਸ ਕਟਾਏ, ਕਿਤੇ ਸੁਸਾਈਡ ਨਹੀਂ ਕਰ ਲਿਆ, ਫੇਰ ਕੌਣ ਜ਼ਿੰਮੇਵਾਰ ਸੀ? ਮੇਰੇ ਨਿਆਣੇ ਕਿਹਨੇ ਦੇਖਣੇ ਸੀ? ਹੁਣ ਤਾਂ ਮੈਂ ਠੋਕ ਕੇ ਜਵਾਬ ਦਿੰਨਾ,
ਤੁਸੀਂ ਕਹਿੰਦੇ ਹੋ ਵੀ ਜਿਸ ਹਿਸਾਬ ਨਾਲ ਤੁਹਾਨੂੰ ਉਦੋਂ ਗੱਲਾਂ ਕੀਤੀਆਂ ਗਈਆਂ ਵੀ ਤੁਸੀਂ
ਨਹੀਂ ਸੁਣਨੀਆਂ ਸੀ। ਫਿਰ ਉਹਦਾ ਜਵਾਬ ਇਹ ਸੀ ਮੇਰੇ ਕੋਲ ਇੱਕ ਇੱਕੋ ਇੱਕ, ਜੇ ਨਹੀਂ ਕਿਸੇ ਨੇ ਸਮਝਾਉਣਾ ਕਿ ਦੂਜੇ ਨੂੰ ਨਹੀਂ ਸਮਝਾਉਣਾ ਜਾਂ ਕੋਈ ਬੰਦਾ, ਮੈਂ ਮੈਂ ਤੱਕ ਮੰਨ ਗਿਆ।
ਹੂੰ ਪਰ ਗੱਲ ਹੈ ਨਾ, ਤੁਸੀਂ ਸਿੱਖੀ ਸਰੂਪ ਚ ਆਏ, ਇਤਿਹਾਸ ਪੜ੍ਹ।
ਨਹੀਂ ਸਿੱਖੀ ਇਹਦਾ ਮਤਲਬ ਇਹ ਨਹੀਂ ਸਿੱਖੀ ਕਰਕੇ ਹੁਣ ਸਿੱਖੀ 'ਚ ਹੋਰ ਕਿੰਨੀ ਗੰਦਲਾ ਕਰ ਰਹੇ ਆ, ਗੁਰਦੁਆਰਿਆਂ 'ਚ ਪੱਗਾਂ ਲਹਿੰਦੀਆਂ, ਕੇਸ ਪੱਟਦੇ ਆ, ਹਰ ਨਵੇਂ ਦਿਨ ਕੋਈ ਨਾ ਕੋਈ ਉੱਥੇ ਹੈਪਨ ਹੁੰਦਾ ਆ।
ਹੂੰ
ਤੇ ਮੈਂ ਤਾਂ ਗੱਲ ਹੀ ਕੁਛ ਨਹੀਂ ਹਾਲੇ, ਮੈਂ ਤਾਂ ਬੇਨਤੀਆਂ ਹੀ ਕਰਦਾ ਥੱਕ ਗਿਆ।
ਪਰ ਪਰ ਦੂਜੇ ਪਾਸੇ ਚੰਗਾ ਵੀ ਤਾਂ ਹੈ, ਸੇਵਾ ਵੀ ਤਾਂ ਕਰਦੇ ਆ, ਰੱਬ ਦਾ ਨਾਮ ਵੀ ਤਾਂ ਲੈ ਰਹੇ ਆ।
ਕਿਉਂ
ਦੂਜੇ ਪਾਸੇ ਚੰਗਾ ਵੀ ਹੈ, ਜਿੱਥੇ ਮਾੜਾ ਉੱਥੇ ਚੰਗਾ ਵੀ ਹੈ।
ਨਹੀਂ ਤੁਸੀਂ ਸਮਝੇ ਨਹੀਂ, ਗੱਲ ਤਾਂ ਆਪਣੀ ਹੋ ਗਈ ਹੈ ਨਾ।
ਹੂੰ
ਸਾਡੇ ਨਾਲ ਕੀ ਹੁਣ ਬੰਦਾ ਮੰਨ ਲਓ ਫੇਰ ਕਹੀ ਜਾਣਾ ਬੁਜ਼ਦਿਲ ਸੀ ਵਾਕਿਆ ਯਾਰ ਮਾੜਾ। ਅੱਜ ਮੈਂ ਆਪਣਾ ਮੈਂ ਮੇਰੀ ਮੈਂ ਆਨਸਰ ਤਾਂ ਦਿੱਤਾ ਵੀ ਯਾਰ ਤੁਸੀਂ ਜੇ ਕੋਈ ਬੰਦਾ ਸਿੱਖੀ ਸਰੂਪ 'ਚ ਆ, ਗਲਤੀ ਕਰਦਾ, ਉਹਨੂੰ ਬੈਠ ਕੇ ਸਮਝਾਓ। ਮੰਨ ਲਓ ਮੈਂ ਹੀ ਗਲਤ ਆ, ਉਹਨੂੰ ਸਮਝਾਉਣਾ ਚਾਹੀਦਾ।
ਹੂੰ
ਤੁਸੀਂ ਉਹ ਉੱਥੋਂ ਹੀ ਨਾ ਨਾ ਕੰਮ ਚੱਕੀ ਚੱਲੋ, ਆਹ ਹੋ ਗਿਆ, ਉਹ ਹੋ ਗਿਆ, ਏਦਾਂ ਹੋ ਗਈ।
ਤੁਹਾਨੂੰ ਕਿਸੇ ਨੇ ਸਮਝਾਇਆ ਨਹੀਂ ਉਸ ਸਮੇਂ?
ਤੁਸੀਂ ਨਹੀਂ, ਕੋਈ ਵੀ ਨਹੀਂ ਆਇਆ ਕੋਈ, ਮੈਂ ਕਿਹਾ ਸਮਝਾਉਣ ਕੀ ਕੋਈ ਦਬਕਾ ਮਾਰਨ ਵੀ ਨਹੀਂ ਆਇਆ, ਤਮਾਸ਼ਾ ਦੇਖਣ ਲੱਗ ਪਏ।
ਜਿਨ੍ਹਾਂ ਨੂੰ ਦੇਖ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਸਿੱਖੀ ਸਰੂਪ ਚ ਆਏ, ਉਹਨਾਂ ਨੇ ਵੀ ਨਹੀਂ ਤੁਹਾਨੂੰ ਉਹਨਾਂ ਨੇ ਵੀ ਨਹੀਂ ਹੱਥ ਫੜਿਆ?
ਨਹੀਂ ਮੈਂ ਗੁਰੂ ਮਹਾਰਾਜ ਦੇ ਚਰਨੀ ਲੱਗਾ, ਕਿਸੇ ਨੂੰ ਦੇਖ ਕੇ ਤਾਂ ਤੁਸੀਂ ਲੱਗੇ ਹੀ ਨਹੀਂ ਸਕਦੇ ਜਿਹੜੇ ਹਾਲਾਤ ਆ ਹੁਣ ਸਿੱਖੀ ਦੇ।
ਹੂੰ
ਕਿਸੇ ਨੂੰ ਕਿਸੇ ਦੇ ਮਗਰ ਲੱਗ ਕੇ ਥੋੜੋ, ਉਹ ਤਾਂ ਆਪਣੀ ਇੱਕ ਅੰਦਰੋਂ ਆਵਾਜ਼ ਉੱਠੀ, ਠੀਕ ਆ। ਫਿਰ ਮੈਂ ਹੀ ਸੋਚਿਆ ਵੀ ਯਾਰ ਇਹ ਇਹ ਕਾਹਤੋਂ ਖੜਜਗਣ ਚ ਪੈਣਾ, ਮਹਾਰਾਜ ਦਾ ਉਹਨਾਂ ਦੀ ਅਮਾਨਤ ਆ, ਉਹਨਾਂ ਦੇ ਚ ਮੈਂ ਕੋਈ ਭੰਗ ਥੋੜੋ ਕੀਤਾ। ਮੈਂ ਤਾਂ ਤਿਆਗਿਆ ਵੀ ਇਹ ਮੇਰਾ ਕਰਕੇ ਕੋਈ ਨੁਕਸਾਨ ਨਾ ਹੋਵੇ, ਕੋਈ ਗੱਲਾਂ ਵਧਣ ਨਾ, ਵੀ ਮੈਂ ਕੋਈ ਹੋਰ ਐਵੇਂ ਕੋਈ ਲੁੱਤੀ ਲਾ ਦਿਆਂ। ਮਹੀਨਾ ਵੀ ਚਾਰ ਬੰਦੇ ਸ਼ੈਤਾਨ ਮੰਨ ਲਓ ਮੈਨੂੰ, ਤੁਸੀਂ ਸ਼ੈਤਾਨ ਮੰਨ ਲਓ, ਸ਼ੈਤਾਨ ਜਾਗ ਪਿਆ ਤੇ ਸ਼ੈਤਾਨ ਹੋਰ ਕਿੰਨੇ ਦੁਨੀਆ 'ਚ ਭਾਰੂ ਦਾ ਸ਼ੈਤਾਨ ਹੀ ਆ, ਐਵੇਂ ਕੋਈ ਸਾਡਾ ਹੋਰ ਨੁਕਸਾਨ ਹੁੰਦਾ, ਉਹਨੋਂ ਬੇ ਬੈਟਰ ਸੀ ਮਹਾਰਾਜ ਦਾ ਚਰਨਾਂ 'ਚ ਗਏ।
ਹੂੰ ਹੂੰ ਪਰ ਇਹ ਮੈਨੂੰ ਯਾਦ ਆ।
ਨਹੀਂ ਕਹਿਣਾ ਦੇਖੋ।